Friends, welcome to another vlog. ਹੋ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਦੀ ਅਸੀਂ ਵਲੌਗ ਦੀ ਸਟਾਰਟਿੰਗ ਕਰਨ ਲੱਗਿਆ, ਬੂਆ ਜਾਣ ਲੱਗਿਆ ਘਰੇ।
ਤੇ ਅੱਜ ਚੱਲ ਜਾਣਾ ਨਾਜ ਨੇ ਘਰੇ।
ਨਾਜ਼ ਨੇ ਟਿੰਗ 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 ਕਾਕੇ, ਉਹ ਡਿੱਗ ਨਾ ਜਾਈ ਕਾਕੇ।
ਨਾਜ। ਉਹ ਆ ਗਈ ਤਬੂ ਵੀ।
ਟਿੰਗ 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 ਟਿੰਗ।
ਤਬੂ, ਤੂੰ ਨਹਾ ਵੀ ਆਈ ਹੈ?
ਹੋਰ ਕੀ।
ਇੰਨੀ ਛੇਤੀ ਜਾਣ ਦੀ ਕਾਹਲੀ ਹੋ ਗਈ ਤੈਨੂੰ ਹੁਣ ਹੈ ਤਬੂ?
ਆਈ ਆ।
ਤਬੂ, ਅੱਜ ਚੱਲੀ ਆ, ਰਹਿ ਲਾ।
ਕਹਿੰਦੀ ਹੈ ਨਾ, ਮੈਂ ਨਾ ਅੱਜ ਰਹੂੰਗੀ ਤੇ ਕੱਲ ਜਾਊਂਗੀ।
ਹੈ ਤਬੂ, ਰਹਿਣਾ, ਰਹਿ ਲਾ।
ਅੱਜ ਮੈਂ ਚੱਲੀ ਆਪਣੇ ਘਰੇ। ਕਕੜੀ ਕਕੜੀ ਕਕੜੀ।
ਰਹਿਣਾ ਨਹੀਂ ਅੱਜ ਤੁਸੀਂ?
ਕਾਕੜੀ।
ਤੇਰਾ ਦਿਲ ਨਹੀਂ ਕਰਦਾ ਰਹਿਣ ਨੂੰ ਅਜੇ?
ਉਹ ਕਾਕੂ, ਓਏ ਮੇਰੇ ਨਿੱਕੇ ਜਿਹੇ ਕਾਕੂ।
ਹੈਂ?
ਮੈਂ ਦੇਖਿਆ ਟੇਢੀ ਹੋ ਗਈ।
ਫੇਰ ਆਉਂਗੀ, ਫੇਰ ਕਦੋਂ ਆਉਂਗੀ?
ਦੇਖੋ ਸਾਡਾ ਨਿੱਕਾ ਜਿਹਾ ਕਾਕਾ।
ਕੀ?
ਮੇਰੇ ਗੋਦੀ ਚ ਪਾ ਕੇ।
ਅੱਛਾ, ਜਦੋਂ ਦੁਬਾਰਾ ਛੁੱਟੀ ਆਊਗੀ ਤਾਂ ਹੁਣੇ ਹੀ ਰਹਿ ਲਾ।
ਓਏ ਓਏ ਓਏ, ਇਹਨੂੰ ਧਿਆਨ ਫੜੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ ਫੜੀ, ਧਿਆਨ ਨਾਲ।
ਇੱਥੋਂ ਇੱਥੋਂ ਹੱਥ ਫੜਨਾ, ਇੱਥੋਂ ਦੀ ਗਰਦਨ ਤੋਂ ਫੜ, ਇੱਥੋਂ।
ਸਾਡੀ ਨਾਜ ਵੀ ਰੈਡੀ ਹੋ ਗਈ ਨਹਾ ਕੇ। ਨਾਜ ਛਾ ਛਾ, ਹਾਂ, ਕਿੱਥੇ ਚੱਲਾ ਸੀ ਨਾਜ? ਕਿੱਥੇ ਚੱਲਾ ਸੀ?
ਨਾ ਨਾ ਜਾ, ਆਪਦੇ ਘਰੇ ਚੱਲਾ ਸੀ।
ਨਾਜ, ਬਾਏ।
ਬਾਏ।
ਨਾਜ, ਬਾਏ ਕਰ ਦੇ।
ਬਾਏ।
ਚਾ, ਹਾਂ, ਆਏ ਆਏ ਆਏ, ਪਲਟੀ ਲੈ ਤੇ ਪਲਟੀ।
ਭੱਜਣਾ ਨਹੀਂ ਆ।
ਹੂੰ ਖਾਈ ਜਾਂਦੀ ਬਿਸਕੁਟ। ਤੇ ਰਘੂ ਨੂੰ ਤੇ ਇੰਨਾ ਸ਼ੌਕ ਹੁੰਦਾ ਨਾ, ਇਹਨੂੰ ਚੱਕ ਕੇ ਭੱਜੀ ਫਿਰਦੀ ਰਹਿੰਦੀ ਹੈ ਨਾ। ਵੱਡੀ ਭੈਣ ਹੈ ਨਾ।
ਚੱਲੀ ਆ।
ਵੱਡੀ ਭੈਣ ਹੈ ਨਾ, ਸਾਰਿਆਂ ਨੂੰ ਚੱਕੀ ਫਿਰਦੀ ਹੈ। ਹੂੰ ਤੈਨੂੰ ਮਜ਼ਾ ਆਉਂਦਾ ਚੱਕ ਕੇ? ਹਜੇ ਰੋਕੇ, ਸਮਾਨ ਰੱਖ ਲੈਂਦੇ, ਫੇਰ ਲੈ ਕੇ ਆਈਂ। ਬਾਹਰ ਗਰਮੀ ਹੈ ਨਾ। ਚਲੋ ਮਿਲ ਲਓ ਭੈਣ ਨੂੰ, ਭੈਣ ਚੱਲੀ ਆ, ਮਿਲ ਲਓ।
ਓਕੇ ਭਾਬੀ।
ਓਕੇ, ਬਾਏ ਬਾਏ। ਬੂਆ ਨੂੰ ਵੀ ਮਿਲ ਲਓ
ਬਾਏ ਬਾਏ।
ਕਿ ਬੂਆ ਆ ਜਿਓ ਫੇਰ ਗਰਮੀ ਚ, ਗਰਮੀ ਚ।
ਹੁਣ ਰੂਪੂ ਨੂੰ ਲੈ ਕੇ ਜਾਣਾ ਮੈਂ ਗਰਮੀ ਚ, ਉੱਥੇ ਵਲੌਗ ਬਣਾ ਕੇ ਲਿਆਇਓ।
ਉੱਥੇ ਵਲੋਗ ਬਣਾ ਕੇ, ਠੀਕ ਆ। ਇਸ ਵਾਰੀ ਗਰਮੀ ਦੀਆਂ ਛੁੱਟੀਆਂ 'ਚ ਭੂਆ ਕੋ ਜਾਣਾ ਵਾ ਰੁੱਬੂ ਨੇ। ਬੋਲੀ ਉਤਰੀ। ਅੱਛਾ, ਬਾਏ ਨਾਜ।
ਤੇ ਪਾਪਾ ਨੂੰ ਕਹਿਣਾ ਸੀ ਪਹਿਲਾਂ ਕੂਲਿੰਗ ਕਰ ਲਓ, ਜਵਾਬ ਨਹੀਂ ਕਰਦੇ।
ਰਘੂ, ਰੋਕਿਆ ਇੱਕ ਮਿੰਟ। ਚਲੋ ਵੀ ਕਰ ਲਾ ਕਿਛੀ।
ਕਰ ਲਾ।
ਬਾਏ।
ਬਾਏ।
Bye bye bye.
Bye bye ਨਾਜ ਅਬੂ, ਬਾਏ।
ਤਬੂ ਨੂੰ ਹੁਣ ਜਾਣ ਦੀ ਕਾਹਲੀ ਹੋ ਗਈ ਨਾ।
ਸਭ ਅੱਗੇ ਵੜਨਾ ਨਹੀਂ ਉੱਥੇ ਹੈ? ਛੇਤੀ ਦੱਸ ਮੈਂ ਬੈਠ ਫਿਰ। ਨਹੀਂ, ਹੁਣ ਠੰਡੀ ਹੋ ਗਈ।
ਤੇ ਹੁਣ ਸਾਡੀ ਅਬੂ ਰੋਣ ਲੱਗ ਗਈ ਆ, ਕਹਿੰਦੀ ਕਿ ਮੇਰਾ ਜੀ ਨਹੀਂ ਲੱਗਦਾ ਪਿਆ ਤਬੂ ਦੇ ਬਿਨਾ। ਇਹਨੇ ਲ- ਲੜਾਈ ਨਹੀਂ ਕੀਤੀ ਨਾ ਤਬੂ ਦੇ ਨਾਲ, ਤਾਂ ਰੋਂਦੀ ਪਿਆ ਦੇਖੋ।
ਜੀ ਅਸੀਂ ਲੱਗੇ ਆ ਹੁਣ ਲੰਚ ਕਰਨ, ਰਵੂ, ਅਵੂ ਤੇ ਮੈਂ। ਅਵੂ ਸਾਡੀ ਹੋਈ ਪਈ ਆ ਥੋੜੀ ਸੈਡ ਜੀ, ਇਹਦਾ ਦਿਲ ਨਹੀਂ ਲੱਗਦਾ ਪਿਆ ਅੱਜ ਥੋੜਾ ਤਬੂ ਤੋਂ ਬਿਨਾ,
ਕਿਉਂਕਿ ਤਬੂ ਨੇ ਰੋਜ਼ ਲੜਾਈ ਕਰਦੀ ਹੈ ਨਾ।
ਆ ਅੱਜ ਲੜਾਈ ਕਰਨ ਵਾਲੀ ਹੈ ਨਹੀਂ ਹਨਾ ਤਬੂ, ਤਾਂ ਕਰਕੇ। ਕੋਈ ਨਾ, ਅੱਜ ਤੂੰ ਰੁੱਬੂ ਨਾਲ ਲੜ ਲਾ। ਹੈ ਅਬੂ, ਬੁੱਬੂ ਨਾਲ ਲੜ ਲਾ ਅੱਜ।
ਪਤਾ ਹੈ ਰੱਬੂ ਥੱਪੜ ਮਾਰ ਗਈ।
ਤੇ ਫਿਰ ਅਬੂ ਕਿਹੜਾ ਮਾਰੂਗੀ ਨਹੀਂ
ਹਨਾ। ਤਬੂ ਤਬੂ ਪਤਾ ਕੀ ਕਰਦੀ ਹੈ? ਤਬੂ ਨਾ ਇਹ ਇਹ ਉਹਦੇ ਮੋਢੇ ਤੇ ਦੰਦੀ ਵੱਢੀ ਹੋਵੇ ਤੇ ਤਬੂ ਧੜਾਪ ਧੜਾਪ ਤਬੂ ਧੜਾਪ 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 ਮਾਰੀ ਜਾਵੇ।
ਐਂ ਹੀ ਲੜਦੀਆਂ ਰਹਿੰਦੀਆਂ ਸੀਗੀਆਂ, ਵਿੱਚ ਹੀ ਖੇਡਣਾ, ਵਿੱਚ ਹੀ ਲੜਨਾ ਹਨਾ।
ਰੋਕਦੀ ਮੈਂ ਵੀ ਸੀਗੀ, ਮੈਂ ਤਾਂ ਇਹਨਾਂ ਤਮਾਸ਼ਾ ਦੇਖਦੀ, ਮੈਂ ਹੱਸਦੀ ਰਹਿੰਦੀ।
ਬਹੁਤ ਸੋਹਣੀ ਗੱਲ ਆ। ਹਟਾਈਦਾ ਹੁੰਦਾ ਨਿਆਣਿਆਂ ਨੂੰ, ਇਹ ਤਮਾਸ਼ੇ ਵੇਖੀਦੇ ਹੁੰਦੇ।
ਤਮਾਸ਼ੇ ਵੇਖਦਾ ਹੁੰਦਾ।
ਚੱਲ ਠੀਕ ਆ। ਅਬੂ ਜਦੋਂ ਇਹ ਲੜਿਆ ਕਰੂਗੀ ਨਾ, ਤੂੰ ਵੀ ਇਹਨੂੰ ਹਟਾਉਣਾ ਨਹੀਂ। ਅੱਛਾ, ਤੂੰ ਕੀ ਕਰਿਆ ਕਰੂੰਗੀ?
ਮਾਰੇ ਥੱਪੜ।
ਹੈਂ? ਥੱਪੜ ਮਾਰਿਆ ਕਰੂੰਗੀ। ਠੀਕ ਆ, ਚਲੋ ਹੁਣ ਆਪਣਾ ਲੰਚ ਕੰਪਲੀਟ ਕਰ ਲਓ। ਹੁਣ ਬੱਚੇ ਖੇਡਣ ਲੱਗੇ ਆ ਥੋੜਾ ਜਿਹਾ, ਦੀਆਂ ਫਰੈਂਡਸ ਆਈਆਂ ਸੀਗੀਆਂ ਤਾਂ ਅਬੂ ਦਾ ਟਾਈਮ ਪਾਸ ਹੋਣ ਲੱਗਾ, ਨਹੀਂ ਤਾਂ ਇਹ ਰੋਈ ਜਾਂਦੀ ਪਈ ਸੀਗੀ ਅੱਜ।
ਤੇ ਫਰੈਂਡਸ, ਅੱਜ ਬੂਆ ਤਾਂ ਚੱਲ ਗਏ ਸੀ, ਹੁਣ ਸਾਡਾ ਟਾਈਮ ਪਾਸ ਨਹੀਂ ਹੁੰਦਾ ਪਿਆ ਸੀ। ਅਸੀਂ ਖਾਣਾ ਖਾ ਲਿਆ, ਹੁਣ ਅਸੀਂ ਖੇਲਣ ਲੱਗਿਆ ਗੇਮ।
ਕਿਹੜੀ ਗੇਮ ਖੇਡਣ ਲੱਗੇ ਆ?
ਰਾਜਾ ਬੋਲੋ ਜੀ ਕੋ।
ਬਹੁਤ ਪੁਰਾਣੀ ਗੇਮ, ਅਸੀਂ ਨਿੱਕੇ ਹੁੰਦੇ ਖੇਡਦੇ ਹੁੰਦੇ ਸੀਗੇ।
ਮੈਨੂੰ ਬਹੁਤ ਵਧੀਆ ਲੱਗਦੀ ਹੈ ਗੇਮ। ਆ ਦੇਖੋ, ਪਰਚੀਆਂ ਵੀ ਬਣਾਈਆਂ ਹੋਈਆਂ।
ਹੂੰ ਤੇ ਅਬੂ ਵਿਚਾਰੀ ਸਾਡੀ ਅੱਜ ਦਿਲ ਇਹਦਾ ਲੱਗਦਾ ਨਹੀਂ ਸੀ, ਬਹੁਤ ਬਹੁਤ ਰੋਈ ਅੱਜ ਇਹ।
ਚੱਲ ਕੋਈ ਨਹੀਂ, ਖੇਡਦੇ ਆਪਾਂ। ਲੱਗਦਾ ਨਹੀਂ, ਬਹੁਤ ਰੋਈ ਅੱਜ।
ਇਹਦੀ ਭੈਣ ਚਲ ਗਈ ਆ ਤਬਗੁਣ, ਕਿਉਂਕਿ ਆ
ਇੱਕ ਦੀ ਇਹਦੇ ਨਾਲ ਵਾਹਵਾ ਬਣੀ ਨਾ ਉਹਦੀ, ਨਹੀਂ ਤਾਂ ਅੱਗੇ ਇਹਦੇ ਨਾਲ ਬਣਦੀ ਨਹੀਂ, ਇਹ ਰੋਂਦੀ ਹੁੰਦੀ ਹੈ, ਇਹਨਾਂ ਦੋਵਾਂ ਦੀ ਆਪਸ ਚ ਬਣਦੀ ਹੁੰਦੀ ਹੈ। ਇੱਕ ਦੀ ਇਹਦੇ ਨਾਲ ਜ਼ਿਆਦਾ ਬਣੀ ਹੈ।
ਇਸ ਵਾਰੀ ਇੰਨਾ ਜ਼ਿਆਦਾ ਬਣੀ ਆ, ਇਸ ਲਈ ਇਹ ਮਿਸ ਕਰਦੀ ਪਈ ਆ ਹਨਾ ਤਬੂ ਨੂੰ।
ਹਾਂ ਹੂੰ।
ਹਾਂ, ਲੜਾਈ ਵੀ ਇਹਦੇ ਨਾਲ ਬਾੜੀ ਕਰ।
ਤੇ ਅਸੀਂ ਕਿਹਾ ਚੱਲ, ਅਸੀਂ ਕਿਹਾ ਚਲੋ ਥੋੜੀ ਗੇਮ ਖੇਡ ਲੈਨੇ ਆ।
ਜਵਾਕਾਂ ਦਾ ਦਿਮਾਗ ਦਿਮਾਗ ਥੋੜਾ ਡਿਵਰਟ ਹੋ ਜਾਊਗਾ।
ਹੂੰ ਤੇ ਹੁਣ ਆਪਾਂ
ਚਲੋ
ਚਲੋ ਸਟਾਰਟ।
ਖੇਡਦੇ ਹਾਂ।
ਹੈਲੋ ਮੰਮਾ।
ਕਿਉਂ ਮੰਮਾ, ਮੈਂ ਆ ਲੂੰ ਇੱਕ।
ਰਾਜਾ ਬੋਲੇ ਵਜ਼ੀਰ ਕੌਣ?
ਵਜ਼ੀਰ ਕੌਣ?
ਵਜ਼ੀਰ ਕੌਣ?
ਅਬੂ ਤੂੰ ਆ?
ਵਾਵਾ ਆਇਆ ਤੈਨੂੰ? ਹਾਂ, ਵਾਵਾ ਆਇਆ ਵਾ।
इन दोनों से चोर को पकड़ो।
ਚੋਰ ਹਵਾ ਕਰੋ।
ਇਹਨਾਂ ਦੋਵੇਂ ਚ ਚੋਰ ਦੱਸ ਕਿਹੜਾ?
ਸਾਡੇ ਦੋਵਾਂ ਚ ਚੋਰ ਕਿਹੜਾ?
ਕੀ ਸਾਡੇ ਦੋਨਾਂ ਚ ਚੋਰ ਕਿਹੜਾ?
ਚੋਰ ਫੜ।
ਮੇਰੇ ਤੋਂ ਤੇ ਮੰਮਾ, ਕੌਣ ਚੋਰ ਆ? ਮੰਮਾ।
ਇਹਨੂੰ ਇਸ਼ਾਰੇ ਨਹੀਂ ਪੜੇ।
ਮੈਂ ਕਦੋਂ ਇਸ਼ਾਰੇ ਕੀਤੇ? ਮੈਂ ਇਸ਼ਾਰੇ ਕੀਤੇ ਫਰੈਂਡਸ ਦੇਖਿਓ, ਮੈਂ ਇਸ਼ਾਰੇ ਕੀਤੇ ਆ। ਤੁਸੀਂ ਜਦੋਂ ਵੀਡੀਓ ਨੂੰ ਪਤਾ ਚੱਲ ਜੂਗਾ ਕਿ ਮੈਂ ਇਸ਼ਾਰੇ ਵੀ ਨਹੀਂ ਕੀਤੇ।
ਮੋਮ ਦਾ ਜ਼ੀਰੋ ਲਿਖ।
ਪਾਪਾ
ਮੇਰੀ ਪਰਚੀ ਵੇਖ ਲਈ ਹੋਣੀ ਆ, ਮੈਂ ਏਦਾਂ ਹੀ ਉਹ ਵੀਡੀਓ ਬਣਾਉਣ ਦੇ ਚੱਕਰ 'ਚ ਸੀਗੀ।
ਆਹੋ,
ਆਹੋ ਜੀ।
ਨਹੀਂ, ਤੁਸੀਂ ਹੱਸੀ ਜਾਂਦੇ ਸੀ ਨਾ, ਤਾਂ ਇਸ ਲਈ ਪਤਾ ਚੱਲ ਗਿਆ।
ਪਰਚੀ ਵੇ।
ਹੱਸਣ ਨੂੰ ਕੀ ਆ, ਚੋਰ ਹੱਸਦਾ ਹੁੰਦਾ?
ਅਬੂ ਅਬੂ ਦੇ ਕਿੰਨੇ ਲੱਗਣਗੇ?
ਹੁਣ ਪਰਚੀ ਨਾ ਐ ਬਦਲ ਕੇ ਲੁਕਾਉਣੀ ਆ ਆਪਾਂ।
ਅੱਠ ਸੌ। ਅੱਛਾ, ਤੁਸੀਂ ਆ ਚੀਟਿੰਗ ਕਰ ਆ
ਐ ਉੱਪਰ ਰੱਖ ਕੇ ਚਕਾਓ ਐ ਤੇ।
ਨਹੀਂ, ਐ ਥੋੜੀ ਲੁਕਾਉਣੀ ਆ, ਲਾ ਕੇ ਝੁਕਾਊਂਗਾ। ਚਲੋ।
ਹੈਲੋ, ਰਾਜ ਵਾਲੇ ਵਜ਼ੀਰ ਕੌਣ?
ਹਮ ਹਜੂਰ।
इन दोनों में से चोर को पकड़ो।
ਅਬੂ।
नहीं, नहीं,
ਫਸ ਗਈ। ਲੈ ਵੀ ਆਪਾਂ ਬੈਠੇ ਬੈਠੇ ਵਜ਼ੀਰ ਬਣ ਗਏ।
ਅਬੂ ਦੇ, ਅਬੂ ਦੇ, ਅਬੂ ਦੇ।
ਅਬੂ ਦਾ ਪੰਜ ਸੌ,
ਇਸ ਵਾਰੀ ਇਸ ਵਾਰੀ ਸਟਾਰਟਿੰਗ 'ਚ ਜ਼ੀਰੋ ਜ਼ੀਰੋ ਲੱਗ ਗਿਆ।
ਮੇਰਾ ਅੱਠ ਸੌ।
ਮੈਂ ਤਾਂ ਸਪਾਈ ਸੀ। ਮੰਮਾ ਦਾ, ਮੰਮਾ ਦੇ ਦੋ ਜ਼ੀਰੋ ਲੱਗ ਗਏ ਫਰੈਂਡਸ।
ਮੈਂ
ਆਲਾ,
ਲਿਆਓ, ਮੈਂ ਸਿੱਟੂ ਹੁਣ।
ਹੁਣ ਤੁਸੀਂ ਚੀਟਿੰਗ ਚੀਟਿੰਗ ਨਹੀਂ ਕਰਨੀ।
ਬੇਈਮਾਨੀ ਨਹੀਂ ਕਰਨੀ ਕੋਈ।
ਬੇਈਮਾਨੀ ਕੀ ਆ, ਲੋ ਮੈਂ ਇੱਥੇ ਹੀ ਸਿੱਟੂ।
ਨਹੀਂ,
ਬਸ ਹੁਣ
ਮੈਂ ਤਾਂ ਇਹਦੇ ਨੀਚੇ ਹੋ ਕੇ ਹੀ ਦੇਖ।
ਆ
ਕੌਣ ਰਾਜਾ?
ਆਹੀ ਹੈ ਰਾਜਾ, ਇਹਨੂੰ ਪਤਾ ਨਹੀਂ ਲੱਗਦਾ ਪਿਆ।
ਤੈਨੂੰ ਰਾਰਾ ਰਾਰਾ ਆ ਰਾਜਾ, ਮੈਂ ਵਜ਼ੀਰਾ।
ਰਾਰੇ ਤੇ ਰਾਰਾ ਆ। ਚੱਲ ਫੇ ਚੋਰ ਫੜ।
ਅੱਛਾ ਲਿਆ ਅਬੂ ਤੇ ਮੈਂ ਪਹਿਲਾਂ ਹੀ ਹਜ਼ਾਰ ਲਾ ਦਿੰਦੀ ਆ।
ਤੂੰ ਆਦਾ ਕਾਹਤੋਂ ਲਾਉਣਾ? ਤੂੰ ਚੋਰ ਫੜ।
ਉਹਦਾ ਲੈ ਅਬੂ ਦਾ, ਅਬੂ ਦਾ, ਅਬੂ ਦਾ, ਅਬੂ ਦਾ।
ਹਾਂ, ਚੱਲ ਦੱਸ।
ਪਹਿਲਾਂ ਚੋਰ ਫੜ ਕਿਹੜਾ। ਅਬ ਪਕੜੋ ਬੇਟਾ। ਬਚਾਓ, ਪਰਚੀ ਬਟਾਓ ਇੱਕ ਵਾਰ।
ਚੋਰੀ ਹੈ ਮੰਮਾ।
ਲੈ ਫੜਾ।
ਹਲੋ ਮੰਮਾ, ਮੈਂ ਕਰੂੰਗੀ।
ਨਹੀਂ, ਤੂੰ ਨਹੀਂ, ਮੈਂ ਕਰੂੰਗਾ।
ਨਹੀਂ, ਤੂੰ ਨਹੀਂ ਕਰਨਾ, ਤੂੰ ਚੀਟਿੰਗ ਕਰ ਲੈਣੀ ਆ, ਮੈਨੂੰ ਸਭ ਪਤਾ।
ਨਹੀਂ ਨਹੀਂ ਅਬ ਤੇਰੇ ਕੋ ਹਿੱਲਦੀਆਂ ਨਹੀਂ ਬੇਟਾ, ਹਿੱਲਦੀਆਂ ਨਹੀਂ ਹੁੰਦੀਆਂ ਛੋਟੇ ਬੱਚੇ।
ਹਾਂ, ਨਹੀਂ, ਮੈਂ ਸਾਰੀਆਂ ਨਹੀਂ ਪੜ੍ਹਨੀਆਂ ਆਈਆਂ। ਫਰੈਂਡ, ਮੈਂ ਰੋਜ਼ ਨਾ ਇਹਦੇ ਨੀਚੇ ਦੇਖਦੀ ਹਾਂ।
ਤੂੰ ਮੇਰੀ ਪਰਚੀ
ਕੌਣ ਆ ਰਾਜਾ?
ਮੈਂ ਰਾਜਾ ਬਾਈ।
ਰਾ- ਵਜ਼ੀਰ ਮੈਂ ਆ।
ਵਜ਼ੀਰ।
ਹੁਣ ਤੁਹਾਡੇ ਦੋਨਾਂ ਚ ਚੋਰ ਆ। ਉਹ ਬੈਠਾ ਚੋਰ।
ਆ ਲਓ ਪਰਚੀ ਬੇਟਾ।
ਨਹੀਂ, ਮੈਂ ਸਪਾਈ
ਛੋਟਾ ਚੋਰ ਮੈਂ ਸੀ। ਇੱਕ ਮੇਰਾ ਅੱਠ।
ਅੱਠ ਸੌ, ਪਾਪਾ ਦੇ ਹਜ਼ਾਰ, ਮੇਰੇ ਜ਼ੀਰੋ, ਅਬੂ ਦੇ
ਹੂੰ।
ਪੰਜ ਸੌ।
ਪੰਜ ਸੌ। ਪਾਪਾ ਮੈਨੂੰ ਤਾਂ ਸਾਡੀ ਲਾਸਟ ਵਾਰੀ ਆ।
ਕਿੰਨੀਆਂ ਹੋ ਗਈਆਂ? ਇੱਕ, ਦੋ, ਤਿੰਨ।
ਇੱਕ, ਦੋ, ਤਿੰਨ, ਚਾਰ, ਪੰਜ ਹੋ ਗਏ, ਛੇ ਬਹੁਤ ਆ।
ਪੰਜ ਹੋ ਗਿਆ, ਪੰਜ ਪੰਜ ਹੀ ਖੇਡਦੇ ਹੁੰਦੇ, ਛੇ ਵਾਰ ਤੱਕ ਚੱਲਣ ਲੱਗਿਆ ਆਪਾਂ ਲਾਸਟ।
ਓਹੋ, ਮੈਨੂੰ ਕੀ ਆਇਆ? ਮੈਨੂੰ ਵਜ਼ੀਰ ਕੌਣ?
ਰਾਜਾ ਬੋਲੇ ਵਜ਼ੀਰ ਕੌਣ?
ਹਜ਼ੂਰ, ਹਮ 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 ਹੈ ਵਜ਼ੀਰ।
ਆ ਆਪਣਾ ਰਾਜਾ।
और चोर बताओ हम दोनों में से।
ਦੇਖ ਲਈ ਪਰਚੀ।
ਦੇਖ ਲਈ ਹੁੰਦਾ।
ਕਿਹੜਾ ਹੋ ਸਕਦਾ ਚੋਰ ਦੋਵਾਂ ਚੋਂ?
ਪਾਪਾ ਦੇ ਹਜ਼ਾਰ ਲੱਗੇ,
ਹੂੰ।
ਮੰਮਾ ਦੇ ਹਜ਼ਾਰ ਨਹੀਂ ਲਾ ਰਿਹਾ ਮੈਂ।
ਹੂੰ।
ਦੱਸੋ, ਜਲਦੀ ਦੱਸੋ।
ਬੀਰਬਲ ਉਲਝ ਉਲਝ ਗਿਆ। ਬੀਰਬਲ ਬੀਰਬਲ ਵਜ਼ੀਰ ਹੁੰਦਾ ਸੀ ਨਾ ਅਕਬਰ ਦਾ।
ਆ ਵਜ਼ੀਰ ਵਜ਼ੀਰ ਵਾਲਾ ਬੰਦਾ ਚ ਉਹ ਹੋ ਜਾਂਦਾ।
ਹਾਂ,
ਫਸ ਜਾਂਦਾ ਨਾ।
ਮੈਨੂੰ ਰੁੱਬੂ ਵੀ ਲੱਗਦੀ ਪਈ ਆ, ਅਬੂ ਵੀ ਲੱਗਦੀ ਪਈ ਆ।
ਇਹ ਤਾਂ ਤੂੰ ਦੱਸਣਾ ਨਾ ਹਨਾ ਵੀ।
ਅਸੀਂ ਕਾਹਤੋਂ ਦੱਸਾਂਗੇ? ਬੋਲੋ ਯਾਰ, ਜਲਦੀ ਬੋਲੋ।
ਹੁਣ ਮੈਨੂੰ ਗੈਸ ਤਾਂ ਕਰਨ ਦੇ।
ਗੈਸ ਕਰਨ ਦੇ ਨਾ ਟਾਈਮ।
ਕੋਈ ਨਾ, ਗੈਸ ਕਰਨ ਦੇ ਨਾ ਤੇ।
ਰੁੱਬੂ ਆ।
ਹਾਂ, ਅਬੂ ਦੇ ਪੰਜ ਸੌ।
ਲੈ ਵੀ ਹੁਣ ਸਕੋਰ ਗਿਣ ਕਿੰਨੇ ਕਿਹਦੇ ਕਿਹਦੇ ਹੋ ਗਏ।
ਮੈਂ ਮੈਂ ਕਰਦੀ, ਮੰਮਾ ਦੇ ਸਭ ਤੋਂ ਘੱਟ ਆ, ਮੈਨੂੰ ਪਤਾ।
ਮੈਂ ਸਪਾਈ।
ਲੈ ਮੈਂ ਲਾ ਲਾਂ।
ਇਸ ਵਾਰੀ ਵਿਨਰ ਉਹ ਹੋਊਗਾ ਜਿਹਦੇ ਘੱਟ ਹੋਣਗੇ।
ਬਸ ਇੱਕ ਹੀ ਨਾ ਜੀ, ਨਾ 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 ਨਾ।
ਆ ਆ ਜਾ ਸੋਲਾਂ ਪੰਜ ਇੱਕੀ ਸੌ, ਮੇਰਾ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਤੇ ਚਾਰ ਤੇ ਤਰਤਾਲੀ ਸੌ।
ਤਰਤਾਲੀ ਸੌ।
ਮੇਰਾ ਜ਼ੀਰੋ ਵੀ ਨਹੀਂ ਆਏ।
ਪੰਦਰਾਂ ਅੱਠ ਤੇਈ, ਤੇਈ ਤੇ ਅੱਠ ਇਕੱਤੀ ਸੌ।
ਅਬੂ ਦੇ ਫਰੈਂਡਸ, ਅਬੂ ਦੇ ਇੱਕ ਵਾਰ ਵੀ ਜ਼ੀਰੋ ਨਹੀਂ ਆਇਆ।
ਅੱਠ ਪੰਜ ਤੇਰਾਂ, ਤੇਰਾਂ ਦਸ ਤੇਈ, ਤੇਈ ਤੇ ਪੰਜ, ਤੇਈ ਤੇ ਪੰਜ ਅਠਾਈ, ਅਠਾਈ ਤੇ ਅਠੱਤੀ ਤੇ ਪੰਜ ਤਰਤਾਲੀ।
ਹਾਂ ਓਏ।
ਸਾਡੇ ਦੋਵਾਂ ਦਾ ਤਰਤਾਲੀ ਤਰਤਾਲੀ ਸੌ ਆ।
ਤਰਤਾਲੀ। ਕੌਣ ਜਿੱਤਿਆ? ਕੌਣ ਜਿੱਤਿਆ ਫਿਰ?
ਮੈਂ
ਅਸੀਂ ਤਾਂ ਦੋਵੇਂ ਇੱਕੋ ਜਿਹੇ ਆ।
ਫਸਟ, ਪਾਪਾ ਹੀ ਫਸਟ,
ਫਸਟ। ਪਾਪਾ ਵੀ ਫਸਟ, ਅਬੂ ਵੀ ਫਸਟ, ਮੰਮਾ ਥਰਡ।
ਰੁੱਬੂ ਸੈਕਿੰਡ, ਮੈਂ ਥਰਡ। ਥਰਡ, ਥਰਡ।
ਚਲੋ ਹੁਣ ਥਰਡ ਬੰਦਾ ਜਿਹੜਾ ਦੁੱਧ ਲੈ ਕੇ ਆਊਗਾ, ਛੇ ਛੇਤੀ ਦੁੱਧ ਪਿਆਓ ਤੇ ਦੁੱਧ ਪੀਏ ਤੇ ਆਪਾਂ ਫਿਰ ਰਹੀਏ।
ਹੋ ਹਾਂ ਹਾਂ।
ਤੇ ਜਿਹੜੇ ਫਸਟ ਆਏ ਆ ਉਹ ਬਿਸਤਰੇ ਚੱਕੋ।
ਹਾਂ, ਚੱਕਦੇ ਆ ਬਿਸਤਰੇ ਆ, ਸਾਰਾ ਕੰਮ ਤੂੰ ਹੀ ਕਰੇਂਗੀ।
ਐ
ਲਓ ਜੀ, ਹੁਣ ਜਿਹੜਾ ਹਾਰ ਗਿਆ ਉਹਨੂੰ ਕਿਹਾ ਵੀ ਹੁਣ ਛੇ ਛੇਤੀ ਦੁੱਧ ਪਾ ਕੇ ਲੈ ਜਾ, ਭੱਜ ਕੇ ਦੁੱਧ ਪਾ ਕੇ ਲੈ ਆ।
ਅੱਗੇ ਵੀ ਅੱਗੇ ਵੀ ਤਾਂ ਮੈਂ ਹੀ ਲਿਆਉਣੀ ਆ।
ਚੱਲ ਕੋਈ ਗੱਲ ਨਹੀਂ ਫਿਰ।
ਚਲੋ, ਹੁਣ ਅਸੀਂ ਦੁੱਧ ਦੁੱਧ ਪੀਨੇ ਆ।
ਹਾਂ।
ਤੇ ਆਹੀ ਸੀ ਸਾਡਾ ਅੱਜ ਦਾ ਵਲੌਗ, ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਰੱਬ ਕੇ ਲਾਈਕ ਸ਼ੇਅਰ ਕਰ ਦਿਓ। Bye bye.